ਉਹ ਜੀ ਸਾਢੇ ਤਿੰਨ ਸੌ ਦਾ ਸੂਟ, ਸਾਢੇ ਤਿੰਨ ਸੌ ਦਾ ਸੂਟ ਜੀ। ਆਹ ਚੱਕੋ, ਆ ਦੇਖੋ, ਇਦਾਂ ਦੇ party wear collection, readymade suit ਸਾਢੇ ਤਿੰਨ ਤਿੰਨ ਸੌ ਦੇ ਵਿੱਚ। ਇਦਾਂ ਦੀ ਆਈਟਮਾਂ ਸਾਢੇ ਤਿੰਨ ਸੌ ਰੁਪਏ ਦਾ ਸੂਟ, ਕਲੈਕਸ਼ਨ ਬਹੁਤ ਜ਼ਿਆਦਾ। ਦੇਖੋ ਜੀ, ਸਾਢੇ ਤਿੰਨ ਸੌ ਦਾ ਸੂਟ, ਸਾਢੇ ਤਿੰਨ ਸੌ ਦਾ ਸੂਟ, ਸਾਢੇ ਤਿੰਨ ਸੌ ਦਾ ਸੂਟ। ਇਦਾਂ ਦੇ ਸੂਟ ਆ ਚੁੱਕੇ ਨੇ ਅੱਜ ਆਪਣੇ ਕੋਲ ਪਿਓਰ ਕਾਟਨ ਦੇ ਵਿੱਚ। ਆ ਦੇਖੋ ਜੀ, ਪਿਓਰ ਕਾਟਨ ਦਾ ਸੂਟ ਹੈ ਡਿਜ਼ਾਈਨਿੰਗ ਦੇ ਵਿੱਚ। ਆ ਦੇਖੋ, ਇਦਾਂ ਦੇ ਸੂਟ ਤੁਹਾਨੂੰ ਘੱਟੋ ਘੱਟ ਨਾ ਨਾ ਕਰਦੇ ਬਾਜ਼ਾਰ ਦੇ ਵਿੱਚ ਮਿਲੂਗਾ ਜੀ ਪੰਜ ਸੌ ਰੁਪਏ ਦਾ ਸੂਟ, ਪਰ ਆਪਣਾ ਰੇਟ ਹੈ ਜੀ ਸਾਢੇ ਤਿੰਨ ਸੌ ਰੁਪਇਆ। ਦੇਖੋ, ਇਦਾਂ ਦੇ ਸੂਟ ਸਾਢੇ ਤਿੰਨ ਤਿੰਨ ਸੌ ਰੁਪਏ ਦੇ ਪਿਓਰ ਕੈਮਰਿਕ ਦੇ ਸੂਟ ਨੇ, ਪਾਰਟੀ ਵੇਅਰ ਕਲੈਕਸ਼ਨ ਹੈ। ਦੇਖੋ ਜੀ, ਇਦਾਂ ਦੀ ਆਈਟਮਾਂ ਬਾਹਰ ਅੰਦਰ ਵਾਸਤੇ, ਇਦਾਂ ਦੀ ਚੁੰਨੀ ਪਿਓਰ ਦੀ ਤੇ ਆ ਆਊਗਾ ਸਲਵਾਰ ਪਲੇਨ, ਪਿਓਰ ਕਾਟਨ ਦੀ ਸਲਵਾਰ ਤੇ ਚੁੰਨੀਆਂ ਨਾਲ। ਰੇਟ ਆਊਗਾ ਸਾਢੇ ਤਿੰਨ ਸੌ ਰੁਪਇਆ। ਆ ਦੇਖੋ, ਇਹ ਸਾਡੇ ਸਭ ਤੋਂ ਹਿੱਟ ਆਈਟਮ ਹੈ ਜੀ। ਪਹਿਲਾਂ ਇੰਸਟਾਗ੍ਰਾਮ ਤੇ ਵੀ ਸਾਡੀ ਵੀਡੀਓ ਵਾਇਰਲ ਹੋਈ ਸੀ, ਬਹੁਤ ਵਧੀਆ ਪਿਆਰ ਦਿੱਤਾ ਸੀ। ਆ ਦੇਖੋ, ਇਦਾਂ ਦੇ ਸੂਟ ਸਾਢੇ ਤਿੰਨ ਤਿੰਨ ਸੌ ਰੁਪਏ ਦੇ। ਫੇਰ ਆਰਟੀਕਲ ਸੇਮ ਆ ਚੁੱਕੇ ਜੀ ਤੇ ਇਦਾਂ ਦੀ ਆਰਟੀਕਲ ਤੁਹਾਨੂੰ ਲੈ ਕੇ ਜਾਣੇ ਨੇ, ਰੇਟ ਉਹੀ ਹੋਣਾ ਆ ਜੀ ਸਾਢੇ ਤਿੰਨ ਸੌ ਰੁਪਇਆ। ਆ ਦੇਖੋ, ਕਾਟਨ ਦੇ ਦੁਪੱਟੇ ਨਾਲ ਸਾਢੇ ਤਿੰਨ ਸੌ ਰੁਪਏ ਦਾ ਸੂਟ, ਜਿਹੜਾ ਬਾਜ਼ਾਰ 'ਚ ਪੰਜ ਪੰਜ ਸੌ ਵਿਕ ਰਿਹਾ। ਆ ਦੇਖੋ, ਕੈਬਰਿਕ ਦਾ ਸੂਟ ਸਾਢੇ ਤਿੰਨ ਸੌ ਦੇ ਵਿੱਚ।
ਭਾਰੀ ਸੇਲ ਲੱਗ ਚੁੱਕੀ ਹੈ। ਸਾਢੇ ਤਿੰਨ ਸੌ ਦੇ ਵਿੱਚ ਕਾਟਨ ਫੈਬਰਿਕ ਲੈ ਕੇ ਜਾਓ। ਕਾਟਨ ਦਾ ਸੂਟ ਸਾਢੇ ਤਿੰਨ ਸੌ ਦੇ ਵਿੱਚ ਵਿਦ ਦੁਪੱਟਾ, ਕਾਟਨ ਦਾ ਹੀ ਦੁਪੱਟਾ।
ਢਾਈ ਢਾਈ ਮੀਟਰ ਦੁਪੱਟਾ ਆਊਗਾ ਇਦਾਂ ਦਾ, ਜਿਹੜਾ ਬਾਜ਼ਾਰ 'ਚ ਜੀ ਇਹ ਕੈਟਾਲੌਗ ਵਾਲੀ ਆਈਟਮ ਹੈ, ਇਹ ਵੀ ਅਸੀਂ ਆਫਰ 'ਚ ਕੱਢੀ ਹੋਈ ਹੈ, ਸਾਢੇ ਤਿੰਨ ਸੌ ਰੁਪਇਆ।
ਸਰ, ਡਿਜ਼ਾਈਨਰ ਪੀਸ ਵੀ ਹੈ ਸਾਢੇ ਤਿੰਨ ਸੌ ਦਾ।
ਸਾਢੇ ਤਿੰਨ ਸੌ ਦਾ ਡਿਜ਼ਾਈਨਰ ਹੋਵੇ ਜੀ, ਚਾਹੇ Boutique Style ਦਾ, ਸਾਰਾ ਅੱਜ ਇੱਕੋ ਰੇਟ ਕਰ ਰੱਖਿਆ ਸਾਢੇ ਤਿੰਨ ਸੌ ਰੁਪਇਆ। ਆਹ ਦੇਖੋ ਜੀ, ਇਦਾਂ ਦੇ ਸੂਟ ਕੈਮਰਿਕ ਦੇ ਸੱਠ ਸੱਠ ਕੈਮਰਿਕ ਦੇ ਉੱਤੇ ਜੀ, ਜਿਹੜਾ ਬਾਜ਼ਾਰ ਦੇ ਵਿੱਚ ਪੰਜ ਸੌ ਤੋਂ ਘੱਟ ਸੂਟ ਨਹੀਂ ਵਿਕਦਾ ਜੀ।
ਸੇਲ ਕਰਤੀ ਜੀ ਅੱਜ ਤੁਸੀਂ।
ਇਦਾਂ ਦੇ ਆਈਟਮਾਂ ਸਿਰਫ ਤਿੰਨ ਸੌ ਪੰਜਾਹ ਦੇ ਵਿੱਚ।
ਸਾਢੇ ਤਿੰਨ ਸੌ ਦਾ।
ਚੱਕੋ ਜੀ, ਆਹ ਚੱਕੋ ਜੀ, ਚੈੱਕ ਆਊਟ ਕਰੋ ਤੁਸੀਂ, ਬਹੁਤ ਹੀ ਵਧੀਆ ਕਲੈਕਸ਼ਨ ਹੈ।
ਬਹੁਤ ਵਧੀਆ ਸੇਲ।
ਦੁਪੱਟੇ ਢਾਈ ਢਾਈ ਮੀਟਰ ਦੇ, ਜਿਹੜਾ ਡੇਢ ਸੌ ਰੁਪਏ ਦੁਪੱਟਾ ਹੀ ਇਹਦਾ, ਠੀਕ ਹੈ ਜੀ।
ਹਾਂਜੀ, ਕਾਟਨ ਦੇ ਦੁਪੱਟੇ ਨਾਲ ਸੂਟ ਢਾਈ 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 ਮੀਟਰ ਸਾਢੇ ਤਿੰਨ ਸੌ ਦਾ।
ਤੇ ਹੋਰ ਵੀ ਤੁਹਾਡੇ ਵਾਸਤੇ ਆਈਟਮਾਂ ਲੈ ਕੇ ਆਇਆ। ਆਹ ਦੇਖੋ, ਇਦਾਂ ਦੀ ਆਈਟਮਾਂ ਰੈਡੀਮੇਡ ਦੇ ਵਿੱਚ ਕਲੈਕਸ਼ਨ ਹੈ ਆਪਣੇ ਕੋਲ। ਆਹ ਦੇਖੋ, ਆਹ ਦੇਖੋ, Girlish ਕੁੜੀਆਂ ਵਾਸਤੇ ਰੈਡੀਮੇਡ ਬਣੇ ਬਣਾਏ, ਕੋਈ ਸਟਿਚਿੰਗ ਦਾ, ਥੋੜੇ ਸਟਿਚਿੰਗ ਦੇ ਹੀ ਪੈਸੇ ਬਚਾਤੇ ਜੀ ਇਹਦੇ ਵਿੱਚ।
ਅੱਛਾ ਜੀ, ਇਹ ਵੀ ਰੈਡੀਮੇਡ ਦੇ ਵਿੱਚ ਤੁਸੀਂ ਬਣੇ ਬਣਾਏ ਸੂਟ।
ਰੇਟ ਆਊਗਾ ਕਿੰਨਾ ਸੇਲ ਦੇ ਵਿੱਚ? ਸਾਢੇ ਤਿੰਨ ਸੌ ਰੁਪਏ ਦਾ ਸੂਟ, ਪਿਓਰ ਦੇ ਦੁਪੱਟਾ ਸੈਮੀ ਦਾ। ਦੇਖੋ, ਬਲੈਕ, ਇਦਾਂ ਦੀ ਆਈਟਮਾਂ ਪਲਾਜੋ ਨਾਲ, ਰੇਟ ਕਿੰਨਾ?
ਵਾਹ ਜੀ ਵਾਹ,
ਸਾਢੇ ਤਿੰਨ ਸੌ ਰੁਪਇਆ।
ਖੁੱਲਾ ਡੁੱਲਾ ਪਲਾਜ਼ੋ ਸਾਢੇ ਤਿੰਨ ਸੌ ਦਾ ਸੂਟ ਬਣਿਆ ਬਣਾਇਆ ਵੀ ਨੈਕ ਵਾਲਾ, ਨਿਊ ਡਿਜ਼ਾਈਨ ਵੀ ਨੈਕ ਵਾਲਾ ਸਾਢੇ ਤਿੰਨ ਸੌ ਦਾ ਸੂਟ ਬਣਿਆ ਬਣਾਇਆ ਤੁਹਾਨੂੰ ਮਿਲਣ ਵਾਲਾ ਹੈ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਕਲਰ ਡਿਜ਼ਾਈਨ ਵੀ ਨੈਕ ਵੀ ਸ਼ੇ। ਆਹ ਦੇਖੋ ਜੀ, ਸੇਲ ਲਾ ਰੱਖੇ, ਲੁੱਟ ਲਾ ਰੱਖੇ ਜੀ ਉਰੇ। ਲਾਇਆ ਲਾ ਲਓ, ਕਸਟਮਰ ਐ ਆ ਰਹੇ ਜੀ ਇਹ ਸੂਟਾਂ ਨੂੰ, ਤੁਹਾਨੂੰ ਵੀਡੀਓ ਬਣਾਤਾ ਹੁਣੇ ਉਹ ਟਾਈਮ ਮਿਲਿਆ ਜੀ।
ਆਲੀਆ ਕੱਟ ਸੂਟ ਤੁਹਾਨੂੰ ਮਿਲਣ ਵਾਲਾ ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਚ।
ਆਹ ਦੇਖੋ, ਅੱਜ ਵੀਡੀਓ ਸਾਨੇ ਪਹਿਲਾਂ ਬਣਾਉਣੀ ਦੀ, ਕਲਰ ਚਾਰਟ ਬਹੁਤ ਸੀ, ਪਰ ਹੁਣ ਜਿਹੜੇ ਕਲਰ ਦਿਖਾ ਰਹੇ ਸੀ ਆਰਟੀਕਲ ਮਿਲਣਗੇ ਤੁਹਾਨੂੰ। ਰੇਟ ਆਊਗਾ ਸਾਢੇ ਤਿੰਨ ਸੌ ਰੁਪਇਆ, ਜਿੰਨਾ ਮਰਜ਼ੀ ਲੈ ਕੇ ਜਾਓ।
ਰੈੱਡ ਕਲਰ ਚ ਆ ਗਿਆ।
ਸਟਾਕ ਪਿਆ ਇਸ ਟਾਈਮ ਪੰਜਾਹ ਸੱਠ ਪੀਸ। ਆਹ ਦੇਖੋ, ਸਾਢੇ ਤਿੰਨ ਸੌ,
ਪਰਪਲ ਕਲਰ ਆ ਗਿਆ ਆਲੀਆ ਕੱਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ।
ਸਾਢੇ ਤਿੰਨ ਸੌ,
ਸਾਢੇ ਤਿੰਨ ਸੌ with palazzo with dupatta, pure ਦਾ ਦੁਪੱਟਾ ਆਉਣ ਵਾਲਾ ਹੈ ਤੁਹਾਨੂੰ।
ਸਾਢੇ ਤਿੰਨ ਸੌ। ਆਹ ਦੇਖੋ ਜੀ,
ਸਾਢੇ ਤਿੰਨ ਸੌ, ਦੋ ਸੌ ਰੁਪਏ ਦਾ ਤਾਂ ਸਿਰਫ ਇਹਦਾ ਦੁਪੱਟਾ ਦੁਪੱਟਾ ਹੀ ਹੈ, ਬਣਿਆ ਬਣਾਇਆ।
ਆਹ ਦੇਖੋ ਸਾਢੇ ਤਿੰਨ ਸੌ।
ਦੇਖੋ,
ਬਾਜ਼ਾਰ ਦੇ ਵਿੱਚ ਜੀ ਜੇ ਤੁਸੀਂ ਚਲੋ ਆਪਾਂ ਘੱਟ ਤੋਂ ਘੱਟ ਵੀ ਕੋਈ ਦੁਕਾਨ ਤੁਹਾਨੂੰ ਜਾਣ ਪਛਾਣ ਦੀ ਦੁਕਾਨ ਤੋਂ ਵੀ ਤੁਹਾਨੂੰ ਪੰਜ ਸੌ ਤੋਂ ਘੱਟ ਮਿਲਣਾ ਨਹੀਂ। ਆਪਣੇ ਰੇਟ ਹੈ ਜੀ ਦੋ ਸੌ ਪਾ ਕੇ ਦੋ ਸੂਟ ਲੈ ਜਾਓ ਜੀ, ਸਾਢੇ ਸੱਤ ਸੱਤ ਸੌ ਰੁਪਏ ਦੋ ਸੂਟ ਬਣਨਗੇ, ਸਾਢੇ ਤਿੰਨ ਸੌ ਰੁਪਏ ਦਾ ਸੂਟ। ਆਹ ਦੇਖੋ ਜੀ, ਐਦਾਂ ਦੇ ਸੂਟ ਕੈਮਰਿਕ ਦੇ, ਦੇਖੋ ਇਹ ਕਿੰਨਾ ਸੋਹਣਾ ਡਿਜ਼ਾਈਨ ਹੈ, ਕੱਪੜਾ ਦੇਖੋ। ਸਾਢੇ ਤਿੰਨ ਸੌ ਰੁਪਏ ਰੇਟ ਹੈ ਜੀ, ਹੋਲਸੇਲ ਤੋਂ ਵੀ ਰੇਟ ਘਟਾਤਾ ਜੀ।
ਲੈ ਜਾਓ ਜੀ, ਬਣਾ ਲਓ ਤੁਸੀਂ ਡਿਜ਼ਾਈਨਰ ਪੀਸ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ। ਰੰਗ ਚਾਰਟ ਦਿਖਾ ਦਾਂਗੇ ਜਦੋਂ ਤੁਸੀਂ ਸ਼ਾਪ ਤੇ ਆਉਂਗੇ। ਫਿਲਹਾਲ ਤੁਹਾਨੂੰ ਸੈਂਪਲ ਦਿਖਾ ਰਹੇ ਆ। ਸਾਢੇ ਤਿੰਨ ਸੌ ਰੁਪਏ ਦਾ ਸੂਟ ਦੇਖੋ ਜੀ, ਇਦਾਂ ਦੇ ਵਰਕ ਵਾਲੇ ਸੂਟ ਕੈਮਰਿਕ ਦੇ, ਸੱਠ ਸੱਠ ਕੈਮਰਿਕ ਦੇ ਉੱਤੇ ਸਾਢੇ ਤਿੰਨ ਸੌ ਰੁਪਏ ਰੇਟ ਹੈ ਜੀ।
ਸਰ, ਕੋਈ ਕਾਨ ਵਾਲਾ ਪੀਸ ਜਾਂ ਕੋਈ ਐਵੇਂ ਚੀਜ਼ ਤਾਂ ਨਹੀਂ ਹੈਗੀ?
ਜਿੰਨਾ ਮਰਜ਼ੀ, ਕੋਈ ਕੋਈ ਡਿਫੈਕਟ ਨਹੀਂ ਹੋਊਗਾ ਜੀ, ਕੋਈ ਕਾਣਾ ਪੀਸ ਨਹੀਂ ਹੋਊਗਾ, ਕੋਈ ਰੰਗ ਨਹੀਂ ਫਿਟਿਆ ਹੋਊਗਾ, ਕੋਈ ਗਲੀ ਨਹੀਂ ਹੋਊਗੀ।
ਬਹੁਤ ਵਧੀਆ।
ਫਰੈਸ਼ ਪੀਸ ਦਾ ਰੇਟ ਦੱਸ ਰਹੇ ਸਾਢੇ ਤਿੰਨ ਸੌ ਰੁਪਏ ਜੀ।
ਹਾਂਜੀ ਸਰ।
ਕੋਈ ਲੋਟ ਦਾ ਮਾਲ ਨਹੀਂ ਹੋਊਗਾ, ਕੋਈ ਸ਼ਾਰਟ ਦਾ ਮਾਲ ਨਹੀਂ ਹੋਊਗਾ ਜੀ, ਕੋਈ ਪੁਰਾਣਾ ਮਾਲ ਨਹੀਂ ਹੋਊਗਾ। ਪਹਿਲੀ ਗੱਲ ਤਾਂ ਹੋ ਗਿਆ। ਅਗਲੇ ਕੀ ਹੈ, ਕੋਈ ਲੋਟ ਲੂਟ ਚੱਕ ਲੈਂਦੇ ਨੇ, ਪੁਰਾਣੀ ਮਾਲ ਸਟਾਕ ਪਿਆ ਹੁੰਦਾ ਉਹ ਚੱਕ ਲੈਂਦੇ ਉਹ ਸੇਲ ਆ, ਪਰ ਉਹ ਕੰਮ ਸਾਡਾ ਨਹੀਂ ਹੈਗਾ। ਸਾਡਾ ਤਾਂ ਹੋਲਸੇਲ ਦਾ ਕੰਮ ਹੈ ਫਰੈਸ਼ ਸੂਟਾਂ ਦਾ। ਕੋਈ ਪੀਸ ਚੈੱਕ ਕਰਕੇ ਲੈ ਕੇ ਜਾਓ, ਕੋਈ ਇਹ ਇਹੋ ਜਿਹੀ ਆਈਟਮ ਨਹੀਂ ਹੋਊਗੀ। ਠੀਕ ਹੈ ਜੀ। ਜਿਹੜਾ ਤੁਹਾਨੂੰ ਮੈਂ ਰੈਡੀਮੇਡ ਦਿਖਾਏ ਨੇ, ਇਹਦੇ ਵਿੱਚ ਵੀ ਕੋਈ ਐ ਨਹੀਂ ਵੀ ਡਿਫੈਕਟ ਪੀਸ ਹੈ, ਸਾਰੇ ਫਰੈਸ਼ ਪੀਸ। ਲੋਕ ਤਾਂ ਡਿਫੈਕਟ ਪੀਸ ਦੀ ਵੀ ਪਾ ਦਿੰਦੇ ਨੇ ਦੋ ਸੌ, ਢਾਈ ਢਾਈ ਸੌ ਦੇ ਸੂਟ, ਪਰ ਸਾਡਾ ਉਹ ਕੰਮ ਨਹੀਂ, ਸਾਡਾ ਫਰੈਸ਼ ਦਾ ਕੰਮ ਹੈ ਜੀ। ਫਰੈਸ਼
ਵੀ ਨੈਕ ਤੇ ਆਲੀਆ ਕੱਟ ਬਣਿਆ ਹੋਇਆ ਜੀ।
ਹਾਂ,
ਸਾਢੇ ਤਿੰਨ ਸੌ ਦਾ ਸੂਟ ਵਿਦ ਦੁਪੱਟਾ, ਪਿਓਰ ਦਾ ਦੁਪੱਟਾ ਤੁਸੀਂ ਫੀਲ ਕਰ ਸਕਦੇ ਹੋ ਮੇਰੇ ਹੱਥ 'ਚ ਹੀ ਵੀ ਕਿੰਨਾ ਸੋਹਣਾ ਹੈ ਇਹ ਦੁਪੱਟਾ।
ਸੈਮੀ ਪਿਓਰ ਪਿਓਰ। ਆਹ ਦੇਖੋ, ਤੇ ਹੁਣ ਲੈ ਕੇ ਆਏ ਤੁਹਾਡੇ ਲਈ ਪਾਰਟੀ ਵੇਅਰ ਕਲੈਕਸ਼ਨ।
ਸਾਢੇ ਤਿੰਨ ਸੌ।
ਆ ਦੇਖੋ, ਇਦਾਂ ਦੀਆਂ ਪਾਰਟੀ ਵੇਅਰ ਕਲੈਕਸ਼ਨਾਂ ਲੈ ਕੇ ਆਏ ਹੈਵੀ ਸੂਟ। ਇਹ ਵੀ ਆਪਾਂ ਨੂੰ ਸੈਂਪਲ ਦਿਖਾਵਾਂਗੇ। ਫੋਇਲ ਦਾ ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਹੈ, ਡਿਜ਼ਾਈਨਿੰਗ ਤੁਹਾਨੂੰ ਇੱਕ ਤੋਂ ਇੱਕ। ਤੇ ਇਹਦੇ ਵਿੱਚ ਤੁਹਾਨੂੰ ਆ ਖੁੱਲਾ ਪੀਸ ਦਿਖਾ ਦਿੰਨੇ ਆ। ਆਹ ਦੇਖੋ ਜੀ,
ਵੀ ਨੈਕ ਦੇ ਉੱਪਰ ਨਿਊ ਡਿਜ਼ਾਈਨ ਜਾਮ।
ਵੀ ਨੈਕ ਦਾ।
ਸਰ, ਇਹਦਾ ਕੱਪੜਾ ਦੱਸੋ ਜੀ, ਕਿਹੜਾ ਹੈ ਜੀ?
ਇਹਦਾ ਫੈਬਰਿਕ ਹੈਗਾ ਜੀ ਪਿਓਰ ਜਾਮ ਦੇ ਉੱਤੇ ਫੋਇਲਿੰਗ ਦਾ ਕੰਮ ਹੈ, ਬੀ ਸ਼ੇਪ ਦੇ ਉੱਤੇ ਸਾਰਾ ਜਰੀ ਦਾ ਤੇ ਥ੍ਰੈਡ ਦਾ ਕੰਮ ਕੀਤਾ ਹੋਇਆ ਹੈ।
ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ, ਫੋਇਲ ਦਾ ਕੰਮ ਹੈ।
Boutique Style ਦਾ ਸੂਟ ਹੈ ਜੀ। ਸਲਵਾਰ ਦਵਾਂਗੇ ਪਿਓਰ ਮੋਡਾਲ। ਆਹ ਦੇਖੋ ਜੀ, ਪਿਓਰ ਮੋਡਾਲ ਦਾ ਮਤਲਬ ਪਿਓਰ ਮੋਡਾਲ ਹੀ ਹੋਊਗੀ। ਬੈਕ ਤੇ ਪ੍ਰਿੰਟਿੰਗ ਬਹੁਤ ਸੋਹਣੀ ਆਊਗੀ ਤੇ ਪਾਰਟੀ ਵੇਅਰ ਕਲੈਕਸ਼ਨ ਹੈ। ਸੂਟ ਬਹੁਤ ਹੀ ਸੋਹਣਾ, ਡਿਜ਼ਾਈਨਿੰਗ ਬਹੁਤ ਹੀ ਵਧੀਆ, ਇਦਾਂ ਦਾ ਬਣ ਕੇ ਸੂਟ ਤਿਆਰ ਹੋਊਗਾ। ਇਹਦਾ ਰਹਿ ਗਿਆ ਹੁਣ ਤੁਹਾਨੂੰ ਦੁਪੱਟਾ ਦਿਖਾਉਣਾ। ਦੁਪੱਟਾ ਵੀ ਬਹੁਤ ਹੀ ਪਿਆਰਾ ਹੈ। ਤੁਹਾਨੂੰ ਇਹਦਾ ਦੁਪੱਟਾ ਦਿਖਾਣੇ ਜੀ। ਇਹਦਾ ਦੁਪੱਟਾ ਰਹਿ ਗਿਆ ਤੁਹਾਨੂੰ, ਆਹ ਦੇਖੋ, ਤੇ ਇਹਦੀ ਜਿਹੜੀ ਲੈਂਥ ਹੈ, ਲੈਂਥ ਦੀ ਬਹੁਤ ਦਿੱਕਤ ਆਉਂਦੀ ਹੈ ਕਸਟਮਰ ਨੂੰ। ਲੈਂਥ ਮੈਂ ਇਹਦੀ ਲੈਂਥ ਦੱਸਦੇ, ਇਹਦੀ ਲੈਂਥ ਹੈਗੀ ਹੈ ਸੰਤਾਲੀ, ਸੰਤਾਲੀ ਲੈਂਥ ਹੈ ਜੀ ਇਹਦੀ।
ਸੰਤਾਲੀ ਲੈਂਥ ਨਾਲ ਆ ਗਿਆ ਤੁਹਾਡੇ ਕੋਲ ਸੂਟ ਬਹੁਤ ਸੋਹਣਾ।
ਲੈਂਥ ਨਾਲ ਕੋਈ ਪ੍ਰੋਬਲਮ ਨਹੀਂ। ਦੁਪੱਟਾ ਤੁਹਾਨੂੰ ਮਿਲੂਗਾ ਇਹਦੇ ਨਾਲ ਫੁੱਲ ਪਿਓਰ ਦਾ।
ਅੱਛਾ ਜੀ, ਫੁੱਲ ਪਿਓਰ ਦਾ ਦੁਪੱਟਾ।
ਫੁੱਲ ਪਿਓਰ ਦਾ ਪ੍ਰਿੰਟਡ।
ਪ੍ਰਿੰਟਡ ਦੁਪੱਟਾ, ਨਾਲੇ ਪਲੇਨ ਦੁਪੱਟਾ ਨਹੀਂ ਹੋਣ ਵਾਲਾ, ਪ੍ਰਿੰਟਡ ਦੁਪੱਟਾ।
ਪ੍ਰਿੰਟਡ ਦੁਪੱਟਾ ਹੋਊਗਾ ਜੀ।
ਜੇ ਜੇ ਤੁਸੀਂ ਕਲਰ ਡਿਜ਼ਾਈਨ ਦਿਖਾਏ ਮਿੱਠੇ ਮਿੱਠੇ, ਉਹ ਜਿਹੇ ਰੇਟ ਵੀ ਇਹਨਾਂ ਦੇ ਦੱਸ ਸਕਦੇ ਹੋ ਤੁਸੀਂ।
ਹਾਂ, ਰੇਟ ਵੀ ਬਹੁਤ ਹੀ ਘੱਟ ਜੀ, ਐ ਲਾ ਲਓ ਫਾਇਦੇ ਸੌਦੇ ਹੋਣ ਵਾਲੇ ਨੇ ਅੱਜ। ਲਾ ਲਓ ਬਹੁਤ ਬਹੁਤ ਹੀ ਮਿੱਠਾ ਰੇਟ ਦੇਣ ਵਾਲੇ ਇਹਦਾ ਜੀ। ਤੁਸੀਂ ਐ ਹੈਰਾਨ ਹੋ ਜਾਓਗੇ ਬਣ ਕੇ ਸੂਟ ਦੇਖੋ ਇਦਾਂ ਦਾ ਦਿਖੂਗਾ। ਕੈਟਾਲੋਗ ਵਾਲੀ ਆਈਟਮਾਂ ਨੇ ਜੀ, ਪਿਓਰ ਪਾਰਟੀ ਵੇਅਰ ਕਲੈਕਸ਼ਨ ਕਹਿ ਸਕਦੇ ਹੋ। ਕਲਰ ਚਾਰਟ ਦੇਖੋ ਬਹੁਤ ਹੀ ਸੋਹਣੇ। ਤੇ ਰੇਟ ਦੀ ਗੱਲ ਕਰ ਲਈਏ, ਰੇਟ ਆਪਾਂ ਨੂੰ ਮਿਲੂਗਾ ਬਹੁਤ ਹੀ ਘੱਟ ਰੇਟਾ ਬਾਜ਼ਾਰ ਨਾਲੋਂ। ਜਿਹੜਾ ਬਾਜ਼ਾਰ 'ਚ ਬਾਰਾਂ ਸੌ ਵਿਕ ਰਿਹਾ ਜੀ, ਆਪਣੇ ਕੋਲ ਹੈਗਾ ਅੱਠ ਸੌ ਪੱਚੀ ਰੁਪਏ ਦਾ ਸੂਟ ਇਹ ਵਾਲਾ।
ਅੱਠ ਸੌ ਪੱਚੀ ਚ ਬਹੁਤ ਸੋਹਣਾ ਵੀ ਨੈਕ ਡਿਜ਼ਾਈਨ, ਗਲੇ ਦੇ ਉੱਪਰ ਬਹੁਤ ਸੋਹਣਾ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ ਹੈ ਤੇ ਘੇਰੇ ਤੇ ਵੀ ਥੋੜੀ ਥੋੜੀ ਆਪਣੀ ਲੈਸ ਦਿੱਤੀ ਹੋਈ ਹੈ ਐਮਬ੍ਰੋਇਡਰੀ ਤੇ। ਆ ਦੁਪੱਟਾ ਵੀ ਜਿਹੜਾ ਹੈਗਾ ਪਿਓਰ ਪਿਓਰ ਦਾ ਦੁਪੱਟਾ ਜਿਹਨੂੰ ਕਹਿੰਦੇ ਨੇ, ਫੁੱਲ ਪਿਓਰ ਦਾ ਦੁਪੱਟਾ, ਪ੍ਰਿੰਟਡ ਦੁਪੱਟਾ ਨਾਲ ਹੈ।
ਬਹੁਤ ਹੀ ਸੋਹਣਾ ਕੰਮ ਹੈ ਜੀ, ਫੁੱਲ ਪਿਓਰ ਦਾ ਦੁਪੱਟਾ ਨਾਲ ਹੀ।
ਓਨਲੀ ਅੱਠ ਸੌ ਦੇ ਵਿੱਚ ਤੁਹਾਨੂੰ ਆਫਰ ਹੀ ਹੈ ਜੀ। ਤੁਸੀਂ ਇੱਕ ਵਾਰ ਜ਼ਰੂਰ ਦੁਕਾਨ ਤੇ ਵਿਜ਼ਿਟ ਕਰੋ।
ਏ ਆਰ ਆਣਾ ਕਿੱਥੇ ਹੈ ਜੀ ਆਪਣਾ? Sunami gate, A R cloth house, ਧੋਬੀ ਵਾਲੀ ਗਲੀ ਦੇ ਵਿੱਚ, ਠੀਕ ਹੈ ਜੀ।
A R Cloth House ਦੇ ਵਿੱਚ ਪਹੁੰਚੋ, ਧੋਬੀ ਵਾਲੀ ਗਲੀ ਦੇ ਵਿੱਚ ਪਹੁੰਚੋ। ਸਕਰੀਨ ਤੇ ਨੰਬਰ ਵੀ ਆ ਰਿਹਾ। Thank you ਜੀ।